ਜਿਸ ਤਰ੍ਹਾਂ ਜਰਮਨ ਨੇ ਆਪਣੇ ਬਾਰਡਰ ਕਲੋਜ਼ ਕਰ ਦਿੱਤੇ ਤੇ ਇਸੇ ਤਰ੍ਹਾਂ spain ਦੀ ਇੱਕ ਸਟੇਟ ਹੈ ਜਿਹਦਾ ਨਾਮ ਹੈ CATALUÑA, ਤੇ CATALUÑA ਵੀ ਆਪਣੇ ਹੁਣ ਬਾਰਡਰ ਕਲੋਜ਼ ਕਰਨ ਜਾ ਰਿਹਾ ਤੇ ਬਾਰਡਰ ਦੇ ਉੱਤੇ ਕਰਨ ਜਾ ਰਿਹਾ ਸਖਤੀ। ਇਹ ਸਖਤੀ ਦਾ ਕਿੰਨਾ ਪ੍ਰਭਾਵ ਹੋ ਗਿਆ ਆਪਣੇ ਜਿਹੜੇ ਇਮੀਗ੍ਰੈਂਟਸ, ਆਪਣੇ ਜਿਹੜੇ ਬੰਦੇ ਜਿਹੜੇ ਪੰਜਾਬੀ ਆ ਜਾਂ ਫਿਰ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਜਿੰਨੇ ਵੀ ਨੇ, ਉਹਨਾਂ 'ਤੇ ਕਿੰਨਾ ਪ੍ਰਭਾਵ ਪੈ ਸਕਦਾ? ਤੇ ਅੱਜ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ, ਸਾਡੇ ਨਾਲ ਨੇ ਜਸਪਾਲ ਜੀ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਲਾਅ ਕਦੋਂ ਤੱਕ ਜਿਹੜਾ ਕਿ ਅਪਲਾਈ ਹੋਵੇਗਾ ਤੇ ਕਿੰਨਾ ਪ੍ਰਭਾਵ ਪੈ ਸਕਦਾ ਸਾਡੇ ਉੱਤੇ। ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਮਸਕਾਰ, ਅਸਲਾਮ ਅਲੈਕੁਮ ਤੇ ਬਹੁਤ ਧੰਨਵਾਦ ਆਪਣੇ ਜਿਹੜਾ ਚੈਨਲ ਹੈਗਾ PUNJAB TO SPAIN ਤੇ ਸਾਡੇ ਛੋਟੇ ਵੀਰ ਸਾਹਿਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। Thank you sir.
ਤੇ ਇਹਨਾਂ ਦਾ ਜਿਹੜਾ ਹੈਗਾ ਤੇ ਕੋਈ ਨਾ ਕੋਈ ਹੁੰਦਾ ਤੇ ਇਹ ਕੋਈ ਨਾ ਕੋਈ ਫੇਵਰ ਆਪਣੇ ਬੰਦੇ ਦੀ ਕਰਦੇ ਰਹਿੰਦੇ। ਤੇ ਅੱਜ ਜਿਹੜਾ ਟੌਪਿਕ ਹੈ ਬਹੁਤ ਇੰਪੋਰਟੈਂਟ ਆ, ਉਹ ਬਹੁਤ ਸੀਰੀਅਸ ਵੀ ਹੈਗਾ ਆ।
ਬਿਲਕੁਲ ਜੀ, ਕਾਫੀ 3-4 ਦਿਨ ਹੋ ਗਏ ਨਿਊਜ਼ ਚੱਲ ਰਹੀ ਹੈ ਕਿ ਜਿਹੜੀ CATALUÑA ਦੀ ਸਟੇਟ ਹੈ ਉਹ ਕਹਿ ਰਿਹਾ ਕਿ ਜਿੰਨੇ ਵੀ ਇੱਥੇ ਦੇ ਜਿੰਨੇ ਅਧਿਕਾਰ ਆ ਸਾਨੂੰ ਸਾਡੇ ਵਾਪਸ ਸਾਨੂੰ ਦਿੱਤੇ ਜਾਣ ਤੇ ਉਹਨਾਂ ਦੇ ਉੱਤੇ ਜੋ ਰੈਜ਼ੀਡੈਂਸੀ ਨੂੰ ਰੀਨਿਊ ਕਰਨ ਤੋਂ ਲੈ ਕੇ, ਅਪਲਾਈ ਕਰਨ ਤੋਂ ਲੈ ਕੇ ਜਾਂ ਫਿਰ ਅਸੀਂਦੇ ਦਾ ਜੋ ਵੀ ਹੈ, ਉਹ ਸਾਰਾ ਕਹਿੰਦੇ ਕਿ ਸਾਡੇ ਅੰਡਰ ਆਉਣਾ ਚਾਹੀਦਾ ਹੈ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਕਰ ਰਹੇ ਹੋ, ਖਬਰ ਹੈਗੀ ਨਹੀਂ, ਇਹ ਬਿਲਕੁਲ ਸੱਚਾਈ ਹੈਗੀ ਆ। ਜਿਹੜੀ ਇੱਥੇ ਦੀ ਆਪਣੀ CATALUÑA government ਹੈਗੀ ਆ, ਆਪਣੀ ਕੁਝ ਪਾਰਟੀਆਂ ਹੈਗੀਆਂ, ਉਹਨਾਂ ਨਾਲ ਜਿਹੜੇ ਆਪਣੇ ਪ੍ਰੈਜ਼ੀਡੈਂਟ ਆਫ spain ਜਿਹੜੇ ਆ ਪੇਦਰੋ ਸਾਂਚੇ ਜੀ, ਉਹਨਾਂ ਨਾਲ ਇੱਕ ਐਗਰੀਮੈਂਟ ਹੋ ਗਿਆ ਹੈ ਨਾ, ਹੋ ਗਿਆ ਹੈ, ਲੇਕਿਨ ਹਾਲੇ ਇਹ ਨਹੀਂ ਹੈਗਾ ਕਦੋਂ, ਪਰ ਉਹਦੇ 'ਚ ਕਈ ਕੰਡੀਸ਼ਨ 'ਚ, ਯਾਨੀ ਕਿ ਪਹਿਲਾਂ ਵੀ CATALUÑA ਬਹੁਤ ਆਪਣੇ ਹੱਥ 'ਚ ਬਹੁਤ ਰਾਈਟ ਸੀਗੇ, ਲੇਕਿਨ ਜਿਹੜੀ spain ਗੌਰਮੈਂਟ ਨੇ ਲੈ ਲਏ ਸੀਗੇ ਤੇ ਹੁਣ ਇਹਨਾਂ ਫਿਰ ਡਿਮਾਂਡ ਕੀਤੀ ਕਿ ਜਿਹੜੇ ਕੁਛ ਜਿਹੜੇ ਸਾਡੇ ਰਾਈਟ ਬਣਦੇ ਸਾਡੀ ਸਟੇਟ 'ਚ ਹੈਗਾ, ਉਹ ਅਸੀਂ ਆਪ ਕੰਟਰੋਲ ਕਰਨਾ ਹੈ।
ਹਾਂਜੀ ਜੀ। ਅੱਛਾ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ,
ਤੇ ਉਹਦੇ ਜਿਹੜਾ ਤੁਸੀਂ ਰੈਜ਼ੀਡੈਂਸੀ ਜਿਹੜਾ ਕਾਰਡ ਹੈਗਾ ਜਾਂ ਦੂਸਰਾ ਕੋਈ ਵੀ ਜਿਹੜਾ ਐਸਤਰੰਖੇਰੀਆ ਦਾ ਜਿਹੜਾ ਵੀ ਕੰਮ ਹੈਗਾ ਆ, ਪਹਿਲਾਂ ਕਰਦੀ ਸੀ ਨੈਸ਼ਨਲ ਪੁਲਿਸ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ,
ਤੇ ਹੁਣ ਇਹਨਾਂ ਨੇ ਜਿਹੜਾ ਹੈ ਕਿ ਸਾਡੀ ਅੱਜ ਇੱਥੇ ਦੀ ਜਿਹੜੀ ਗੌਰਮੈਂਟ ਜਾਂ ਜਿਹੜੀ ਸਾਡੀ ਪੋਲੀਟੀਕਲ ਪਾਰਟੀਜ਼ ਆ, ਉਹਨਾਂ ਨਾਲ ਇਹਨਾਂ ਦਾ ਐਗਰੀਮੈਂਟ ਹੋਇਆ ਕਿ ਇੱਥੇ ਦੀ ਜਿਹੜੀ ਪੁਲਿਸ ਹੈਗੀ ਹੈ CATALUÑA ਦਾ ਮੋਸੋ ਸਕੁਆਦਰਾ, ਉਹ ਹੀ ਸਾਰਾ ਕੰਟਰੋਲ ਕਰਨਗੇ।
ਮੋਸਸ
ਉਹਨਾਂ ਨੇ ਰੈਜ਼ੀਡੈਂਸੀ ਰੀਨਿਊ ਕਰਨਾ ਹੈ, ਉਹਨਾਂ ਨੇ ਪਾਸਪੋਰਟ ਕਰਨਾ, ਉਹਨਾਂ ਨੇ ਕੋਈ ਵੀ ਤੁਸੀਂ ਕੰਮ ਕਰਵਾਉਣਾ ਤਾਂ ਉਹਨਾਂ ਨੇ ਹੀ ਕੰਟਰੋਲ ਕਰਨਾ ਹੈ।
ਹਾਂਜੀ, ਬਿਲਕੁਲ ਬਿਲਕੁਲ। ਤੁਹਾਨੂੰ ਦੱਸ ਦਈਏ ਜੇ ਕਿ CATALUÑA ਆਪਣੇ ਇਹ ਰਾਈਟ ਕਿਉਂ ਮੰਗ ਰਿਹਾ ਹੈ, ਕਿਉਂ ਕਹਿ ਰਿਹਾ ਕਿ ਸਾਨੂੰ ਸਾਡੇ ਜਿਹੜੇ ਜਿੰਨੇ ਵੀ ਰਾਈਟਸ ਹਨ ਵੀ ਉਹ ਸਾਨੂੰ ਦੇ ਦਿੱਤੇ ਜਾਣ। ਇਹਦੇ ਉੱਤੇ ਅਸੀਂ ਇੱਕ ਪੂਰੀ ਵੀਡੀਓ ਬਣਾਈ ਹੈ, ਉਸ ਵੀਡੀਓ ਦਾ ਲਿੰਕ ਜਿਹੜਾ ਤੁਹਾਨੂੰ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ 'ਤੇ ਵੀ ਮਿਲ ਜਾਏਗਾ ਤੇ ਉੱਪਰ ਤੁਹਾਨੂੰ ਆਈਕੋਨ ਵੀ ਦਿਖ ਰਿਹਾ ਹੋਵੇਗਾ ਤੇ ਤੁਹਾਨੂੰ ਉੱਥੇ ਉਹਦਾ ਲਿੰਕ ਮਿਲ ਜਾਏਗਾ ਤੇ ਉਹ ਵੀਡੀਓ ਨੂੰ ਪੂਰੀ ਤਰ੍ਹਾਂ ਵਾਚ ਕਰਿਓ ਤੇ ਦੇਖਿਓ ਕਿਉਂ ਇਹ ਆਪਣੇ ਘਰ ਵਾਪਸ ਮੰਗ ਰਹੇ ਨੇ। ਜੀ।
ਬਾਕੀ ਜਿਹੜੀ ਇੱਥੇ ਦੀ ਜਿਹੜੀ ਹੈਗੀ ਗੌਰਮੈਂਟ, ਸਟੇਟ ਗੌਰਮੈਂਟ ਯਾਨੀ CATALUÑA government, ਉਹਨਾਂ ਨੇ ਪਾਸਪੋਰਟ, ਰੈਜ਼ੀਡੈਂਸ ਕਾਰਡ, ਯਾਨੀ ਕਿ ਜਿਹੜਾ ਫੋਰਨਰ ਦਾ ਕੋਈ ਵੀ ਐਕਸਟਰੰਖੇਰੀਆ ਦਾ ਕੰਮ, ਯਾਨੀ ਕਿ ਫੋਰਨਰ ਦਾ ਇਮੀਗ੍ਰੈਂਟਸ ਦਾ ਜਿੰਨਾ ਵੀ ਹੈ ਕੰਮ, ਇਹਨਾਂ ਨੇ ਇੱਥੇ ਦੀ ਜਿਹੜੀ ਪੁਲਿਸ ਉਹਦੇ ਆਪਣੇ ਹੱਥ ਲੈ ਲਿਆ ਹੈ।
ਜੀ, ਇਹਦੇ ਉੱਤੇ ਜਿਹੜੇ ਆਪਣੇ ਜਿੰਨੇ ਇਮੀਗ੍ਰੈਂਟਸ ਨੇ, ਚਾਹੇ ਕਹਿ ਲਓ ਕਿ ਆਪਣੇ ਇੰਡੀਆ, ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਹੋਣ, ਕਿਤੇ ਵੀ ਹੋਣ ਪੂਰੇ ਵਰਲਡ ਦੇ, ਠੀਕ ਹੈ, ਉਹਨਾਂ 'ਤੇ ਕਿੰਨਾ ਅਸਰ ਪੈ ਸਕਦਾ ਹੈ ਇਸ ਚੀਜ਼ ਦਾ?
ਕਿਤੇ ਦੇ ਵੀ। ਜੀ ਜੀ। ਇਹਦੇ 'ਚ ਦੇਖੋ, ਇੱਕ ਤਾਂ ਪਹਿਲੀ ਗੱਲ ਹੈਗੀ ਆ ਕਿ ਜਿਹੜਾ ਫਰੰਟੀਅਰ ਯਾਨੀ ਕਿ ਬਾਰਡਰ ਹੈਗੇ ਆ, ਸਾਰਿਆਂ ਤੋਂ ਪਹਿਲੀ ਗੱਲ।
ਬਾਰਡਰ, ਹਾਂਜੀ ਜੀ ਜੀ
ਤੇ ਖਾਸ ਕਰਕੇ ਮੈਂ ਕਹੂੰਗਾ ਕਿ ਜਿਹੜੀ ਸਾਡੀ ਆਪਣੀ ਕਮਿਊਨਿਟੀ ਦੋ ਤਿੰਨ ਮੁਲਕ ਹੈਗੇ ਆ, ਜ਼ਿਆਦਾ ਇਫੈਕਟ ਉਹਨਾਂ ਨੂੰ ਹੋਣਾ, ਕਿਉਂਕਿ ਪਹਿਲੇ ਸੀਗਾ ਬਾਰਡਰ ਤੇ, ਯਾਨੀ ਕਿ ਫਰੰਟੇਰਾ ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਫਰਾਂਸ ਦੇ ਨਾਲ ਲਗਾਇਆ, ਜਿੱਥੇ ਜਿੱਥੇ ਲੱਗਦਾ, ਉੱਥੇ ਸੀਗੀ ਸਿਰਫ ਨੈਸ਼ਨਲ ਪੁਲਿਸ ਹੁੰਦੀ ਜਾਂ ਫਿਰ ਗਵਾਰਦੀਆ ਸਿਵਲ।
ਜੀ ਜੀ ਜੀ, ਬਿਲਕੁਲ ਬਿਲਕੁਲ। ਗੌਰ ਸਿੰਘ।
ਹੁਣ ਉੱਥੇ ਵੀ ਜਿਹੜਾ ਕੰਟਰੋਲ ਹੋਏਗਾ, ਇੱਥੇ ਦੀ ਮੋਸੋ ਸਕੁਆਦਰਾ ਜਿਹੜੀ ਆ ਬਾਰਡਰ ਤੇ ਉਹ ਕਰਨਗੇ।
ਬਿਲਕੁਲ
ਤੇ ਬਾਕੀ ਉਹ ਕਾਫੀ ਯਾਨੀ ਕਿ ਕੰਟਰੋਲ ਕਰਨਾ ਚਾਹ ਰਹੇ ਆ, ਕਿਉਂਕਿ CATALUÑA ਇੱਕ ਐਸੀ ਸਟੇਟ ਹੈ ਕਿ ਇੱਥੇ ਜਿਹੜਾ ਜੋ ਜੋ ਜਿੱਥੋਂ ਦਾ ਵੀ ਇਮੀਗ੍ਰੈਂਟ ਉਹ ਸਾਰਾ ਆ ਕੇ CATALUÑA 'ਚ ਆ ਜਾਂਦਾ ਹੈ ਨਾ। ਤੇ ਇੱਥੇ ਬਹੁਤ ਰਸ਼ ਹੋ ਗਿਆ।
ਬਿਲਕੁਲ
ਤੇ ਬਾਕੀ ਕਿਆ ਹੋਇਆ, ਕਿਉਂ ਇਹਨਾਂ ਨੇ ਸਟੈਪ ਲਿਆ ਕਿ ਜਿਹੜੇ ਅਸੀਂ ਲੋਕ ਬਾਹਰੋਂ ਆਏ ਇਮੀਗ੍ਰੈਂਟ ਜਿੰਨੇ ਵੀ ਹੈਗੇ ਆ, ਉਹਨਾਂ 'ਚ ਮੈਜੋਰਟੀ ਜਿਹੜੇ ਜਿਹੜੇ ਹੈਗੇ ਆ ਉਹ ਕ੍ਰਾਈਮ ਬਹੁਤ ਕਰ ਰਹੇ।
ਬਿਲਕੁਲ।
ਯਾਨੀ ਕਿ ਜਿਹੜੇ ਇੱਥੇ ਦੀ ਜਿਹੜੇ ਆਪਾਂ ਇੱਕ ਸੱਭਿਆ ਹੁੰਦੀ ਹੈ ਨਾ, ਸੱਭਿਆਚਾਰ ਹੈਗੇ ਆ, ਉਹ ਕਿਸੇ ਦਾ ਨਹੀਂ ਹੈਗਾ।
ਹਾਂਜੀ।
ਇਹਨਾਂ ਲੋਕਾਂ ਨੂੰ ਮਤਲਬ ਜੋ ਤੁਸੀਂ ਆ ਕੇ ਇਹਨਾਂ ਨੂੰ ਫੋਟੋ ਫੰਡ ਕਰ ਰਹੇ ਆ, ਜੋ ਵੀ ਕਾਨੂੰਨ ਦਾ ਮਿਸਯੂਜ਼ ਕਰ ਰਹੇ ਹੋ, ਤੇ ਇਸ ਕਰਕੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਕਿ ਇਹਨਾਂ ਦੇ ਹੱਥ ਖੜੇ ਹੋ ਗਏ ਕਿ ਅਸੀਂ ਜਿਹੜੇ ਜਿੰਨੇ ਵੀ ਹੈਗੇ ਮੈਜੋਰਟੀ ਇਮੀਗ੍ਰੈਂਟ ਉਹ ਸਹੀ ਤਰੀਕੇ ਨਾਲ ਨਹੀਂ ਰਹਿ ਰਹੇ।
ਬਿਲਕੁਲ
ਤੇ ਇਸ ਕਰਕੇ ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਔਰ ਗੌਰਮੈਂਟ ਨੇ ਇਹਨੂੰ ਐਕਸੈਪਟ ਕਰ ਲਿਆ ਹੈ।
ਬਿਲਕੁਲ। ਇਹਦੇ ਵਿੱਚ ਇਹ ਵੀ ਨਾਲੋਂ ਨਾਲ ਇਹ ਵੀ ਮੁੱਦਾ ਚੱਕ ਰਹੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਆ ਕਮਿਊਨਿਟੀ ਹਨ, ਉਹ ਕਹਿ ਰਹੇ ਨੇ ਜਿਹੜੀ ਇਲੀਗਲ ਅਯੂਦਾ ਲੈ ਰਹੇ ਨੇ, ਮਤਲਬ ਜਿਹੜੀ ਇਲੀਗਲ ਹੈਲਪ ਲੈ ਰਹੇ ਨੇ ਬਹੁਤ ਜ਼ਿਆਦਾ।
ਹਾਂ ਜੀ, ਬਿਲਕੁਲ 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 ਸਹੀ ਕਹਿ ਰਹੇ ਹੋ ਆਪ। ਤੁਹਾਡਾ ਜਿਹੜਾ ਪੁਆਇੰਟ ਹੈ ਵੀ ਬਹੁਤ ਬਹੁਤ ਜ਼ਿਆਦਾ ਜਿਹੜੇ ਇਮੀਗ੍ਰੈਂਟਸ ਹੈਗੇ ਆ ਨਾ, ਬਹੁਤ ਜ਼ਿਆਦਾ ਉਹ ਇਲੀਗਲ ਤਰੀਕੇ ਨਾਲ, ਜਿਹੜੇ ਲੀਗਲ ਬੰਦੇ ਉਹ ਵੀ ਇਲੀਗਲ ਤਰੀਕੇ ਨਾਲ ਜਿਹੜੀ ਹੈਲਪ ਲੈ ਰਹੇ ਆ, ਤੇ ਉਹਨਾਂ ਦਾ ਜਿਹੜਾ ਸਾਰਾ ਕੰਟਰੋਲ ਹੈਗਾ, ਇਲੀਗਲ ਜਿਹੜੇ ਇਮੀਗ੍ਰੈਂਟ ਉਹ ਵੀ ਲੈ ਰਹੇ ਤੇ ਦੂਸਰੇ ਜਿਹੜੇ ਲੀਗਲ ਹੈਗੇ ਉਹ ਵੀ ਇਲੀਗਲ ਤਰੀਕੇ ਨਾਲ ਬਹੁਤ ਜਿਹੜਾ ਆ ਆਪਣੇ ਕੇ ਬੈਨੀਫਿਟ ਲੈ ਰਹੇ, ਤੇ ਉਹਨਾਂ ਨੂੰ ਸਾਰਿਆਂ ਨੂੰ ਦੇਖਦੇ ਹੋਏ ਆ ਉਹ ਕੰਟਰੋਲ ਕਰ ਰਹੇ ਹਨ।
ਬਿਲਕੁਲ ਬਿਲਕੁਲ।
ਤੇ ਇਸ ਕਰਕੇ ਇਹਨਾਂ ਨੇ ਜਿੰਨੇ ਵੀ ਰਾਈਟਸ ਹੈ ਉਹ CATALONIA government ਜਿਹੜੀ ਹੈ ਆਪਣੇ ਹੱਥ ਲੈ ਰਹੀ ਹੈ।
ਅੱਛਾ ਜੀ।
ਜੀ।
ਤੇ ਕਦੋਂ ਤੱਕ ਇਹ ਹੋ ਸਕਦਾ, ਅਪਲਾਈ ਹੋ ਸਕਦਾ, ਕੁਛ ਆਈਡੀਆ ਵਗੈਰਾ?
ਦੇਖੋ ਜੀ, ਉਂਝ ਤਾਂ ਕੋਈ ਨਹੀਂ ਹੈ। ਪਹਿਲਾ ਜਿਹੜਾ ਸਟੈਪ ਯਾਨੀ ਕਿ ਗੌਰਮੈਂਟ ਨਾਲ ਜਿਹੜਾ ਹੈਗਾ, ਪ੍ਰੈਜ਼ੀਡੈਂਟ ਆਫ SPAIN ਜਿਹੜੇ ਹੈਗੇ ਆ ਪੇਦਰੋ ਸਾਂਚੇਜ਼ ਜੀ, ਉਹਨਾਂ ਨਾਲ ਇਹਨਾਂ ਦਾ ਜਿਹੜਾ ਹੈਗਾ ਕੰਟਰੈਕਟ ਹੋ ਚੁੱਕਿਆ, ਉਹਨਾਂ ਨੇ ਐਕਸੈਪਟ ਕਰ ਲਿਆ।
ਹਾਂਜੀ। ਬਿਲਕੁਲ। ਹੂੰ।
ਬਸ ਇੱਕ ਦੋ ਪਾਰਟੀਆਂ ਹੋਰ ਹੈਗੇ, ਉਹ ਮਤਲਬ ਇੱਕ ਪਹਿਲੇ ਲੈਵਲ ਤੇ ਆ ਚੁੱਕਿਆ ਹੈ ਤੇ ਹੁਣ ਉਹਨਾਂ ਨੇ ਅੱਗੇ ਅਪਰੂਵਲ ਦੇਣਾ ਹੈ।
ਹਾਂਜੀ।
ਤਾਂ ਕੁਝ ਪਾਰਟੀਆਂ ਹੈਗੀ ਹਾਲੇ ਤਾਈਂ ਉਹਨਾਂ ਨੇ ਨਹੀਂ ਅਪਰੂਵਲ ਦਿੱਤਾ, ਯਾਨੀ ਕਿ ਉਹਦੇ ਨਹੀਂ VOTING ਕਰ ਰਹੇ।
ਬਿਲਕੁਲ।
ਖਾਸ ਕਰਕੇ ਇੱਕ ਮੈਂ ਦੱਸਣਾ, ਇੱਕ ਹੋਰ ਹੈਗੀ ਆਪਣੇ ਪੋਦੇਮੋਸ ਇੱਕ ਪਾਰਟੀ ਹੈਗੀ ਇੱਥੇ ਨਾ, ਪੋਲੀਟੀਕਲ ਪਾਰਟੀ, ਉਹ ਕਹਿੰਦੇ ਹੈ ਕਿ ਜਿੱਦਾਂ ਪਹਿਲਾਂ 5 ਲੱਖ ਦਾ ਜਿਹੜਾ ਬੰਦਾ ਹੈ ਸੀ ਨਾ ਕਿ ਲੀਗਲ ਕਰਨਾ ਹੈਗਾ, ਉਹ ਕਹਿੰਦੇ ਪਹਿਲਾਂ ਤੁਸੀਂ ਉਹ ਕਰੋ, ਫਿਰ ਅਸੀਂ ਤੁਹਾਡੇ ਨਾਲ ਇਹ ਡੀਲ ਕਰਨੇ ਆ।
ਜੀ ਜੀ ਜੀ। ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਕਿ ਜੋ ਪਹਿਲੇ ਸਾਡੇ ਨਾਲ ਤੁਹਾਡੀ ਗੱਲਬਾਤ ਹੋਈ ਸੀ ਕਿ ਅਸੀਂ 5 ਲੱਖ ਬੰਦੇ ਨੂੰ ਜਿਹੜਾ ਇਮੀਗ੍ਰੈਂਟ ਹੈ ਉਹਨੂੰ ਪੇਪਰ ਦੇਵਾਂਗੇ, ਹੈ ਨਾ, ਤਾਂ ਉਹਨਾਂ ਨੇ ਇਸ ਕੰਡੀਸ਼ਨ ਰੱਖੀ ਹੋਈ ਹੈ।
ਬਿਲਕੁਲ। ਬਾਕੀ ਜੀ, ਬਾਕੀ ਹਲੇ ਤੁਹਾਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਹਲੇ ਗੱਲਾਂ ਹੀ ਨੇ, ਕਿਉਂਕਿ ਪਹਿਲਾਂ ਵੀ ਇਹ ਬਹੁਤ ਸਾਰੀਆਂ ਗੱਲਾਂ ਕਰਦੇ ਆ ਰਹੇ ਨੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਇਮੀਗ੍ਰੈਂਟਸ ਜੋ ਕਿ ਇਮੀਗ੍ਰੇਸ਼ਨ ਓਪਨ ਕਰਾਂਗੇ ਜਾਂ ਫਿਰ ਉਹ ਹੋਰ ਆਪਣੇ ਰਾਈਟਸ ਲੈ ਕੇ ਆਵਾਂਗੇ, ਬਟ ਹਲੇ ਇਹਨਾਂ ਦੇ ਉੱਤੇ ਹਲੇ ਸੰਸਦ ਦੇ ਵਿੱਚ ਜਿਹੜੀ ਡਿਬੇਟ ਹੋਣੀ ਬਾਕੀ ਆ, VOTING ਹੋਣੀ ਬਾਕੀ ਆ ਹਲੇ।
ਹਾਂਜੀ, ਉਹ ਇੱਕ ਜਿਹੜਾ ਡਿਬੇਟ ਹੋਣਾ ਬਾਕੀ। ਇਹ ਹੈ ਕਿ ਕਾਫੀ ਯਾਨੀ ਪੋਜ਼ੀਟਿਵ ਜਿਹੜਾ ਹੈ ਉਹ ਪੁਆਇੰਟ ਚੱਲ ਰਿਹਾ ਕਿ ਇਹਨਾਂ ਕੋਲ ਉਹ ਹੱਕ ਮਿਲ ਜਾਣਗੇ। ਇੱਕ ਹੋਰ ਮੈਂ ਦੱਸਾਂ, ਬੜਾ ਇੰਪੋਰਟੈਂਟ ਹੈਗਾ ਆ ਕਿ ਆਪਾਂ ਜਿੱਦਾਂ CATALUÑA 'ਚ ਹੈਗੇ ਨਾ, ਤਾਂ ਸਾਰੇ ਜਿੰਨੇ ਵੀ ਬੰਦੇ ਹੋਣਗੇ, ਇੱਥੇ ਦੀ ਗੌਰਮੈਂਟ ਜਿਹੜੀ ਹੈਗੀ ਆ ਉਹ ਕਹਿੰਦੀ ਹੈ ਕਿ ਜੋ ਵੀ ਅਸੀਂ ਕੰਮ ਕਰਨਾ ਤੇ ਅਸੀਂ catalan 'ਚ, ਤਾਂ ਹਰ ਬੰਦੇ ਨੂੰ catalan ਆਉਣਾ ਚਾਹੀਦੀ ਹੈ, ਚਾਹੇ ਉਹਨੂੰ ਬੇਸਿਕ ਆਵੇ, ਪਰ ਕੁਛ ਨਾ ਕੁਛ ਆਪਾਂ ਨੂੰ ਆਉਣਾ ਚਾਹੀਦੀ ਹੈ।
ਬਿਲਕੁਲ ਬਿਲਕੁਲ
ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਜਿੰਨੇ ਵੀ ਬੰਦੇ ਬਾਹਰ ਦੇ ਆਏ ਆ, ਕਿ ਜ਼ਿਆਦਾ ਨਹੀਂ ਸਿੱਖ ਸਕੋ ਤੇ ਥੋੜ੍ਹਾ ਥੋੜ੍ਹਾ ਜਿਹੜਾ ਤੁਸੀਂ ਆਪਣੇ ਕੰਮ ਚਲਾਉਣੇ, ਕਿਸੇ ਦਫ਼ਤਰ 'ਚ ਗਏ, ਕੋਈ ਫਾਰਮ ਭਰਨਾ ਜਾਂ ਕੁਛ, ਤੁਹਾਨੂੰ ਬੇਸਿਕ catalan ਆਉਣਾ ਜ਼ਰੂਰੀ ਹੈ।
ਬਿਲਕੁਲ।
ਅਗਰ ਤੁਸੀਂ ਰੈਜ਼ੀਡੈਂਸੀ ਰੀਨਿਊ ਕਰਵਾਉਣਾ ਹੈ, ਹੈ ਨਾ, ਕੋਈ ਕਾਰਡ ਕਰਵਾਉਣਾ ਹੈ, ਕੋਈ ਕੁਛ ਕਰਵਾਉਣਾ, ਤਾਂ ਉਹ ਜਿਹੜੇ ਤੁਸੀਂ ਪੁਲਿਸ ਵਾਲੇ ਆਉਣਗੇ ਜਾਂ ਜੋ ਵੀ ਉੱਥੇ ਕਿਸੇ ਦਫ਼ਤਰ ਜਾਓਗੇ, ਉਹਨਾਂ ਤੁਹਾਡੇ ਨਾਲ catalan 'ਚ ਹੀ ਗੱਲ ਕਰਨੀ ਹੈ।
ਬਿਲਕੁਲ ਬਿਲਕੁਲ।
ਤਾਂ ਉਹਦੇ 'ਚ ਤੁਸੀਂ ਕੁਛ ਨਾ ਕੁਛ ਤੁਹਾਨੂੰ ਆਉਣਾ ਚਾਹੀਦਾ ਰਿਪਲਾਈ, ਅਦਰਵਾਈਜ਼ ਹੋ ਸਕਦਾ ਤੁਹਾਡਾ ਉਹ ਕਾਰਡ ਨਾ ਰੀਨਿਊ ਕਰਨ, ਠੀਕ ਹੈ ਨਾ?
ਰਿਜੈਕਟ ਨਾ ਬਿਲਕੁਲ।
ਕਿ ਇਹ ਬੜਾ ਧਿਆਨ 'ਚ ਰੱਖਿਓ, ਮੇਰੀ ਗੱਲ ਜਿਹੜੀ ਹੈ ਬੜੀ ਇੰਪੋਰਟੈਂਟ ਹੈ ਸਾਰੇ ਵਾਸਤੇ, ਕਿਉਂਕਿ ਇਹਨਾਂ ਨੇ ਇਹ ਕਹਿੰਦੇ ਕਿ ਜਿੱਦਾਂ ਆਪਾਂ ਮੈਂ ਫਾਰ ਐਗਜ਼ਾਮਪਲ ਦਿੰਦਾ, ਮੈਂ ਪੰਜਾਬ ਤੋਂ ਹੈ, ਠੀਕ ਹੈ, ਤਾਂ ਆਪਾਂ ਪੰਜਾਬੀ ਹੈਗੇ ਹਾਂ, ਤਾਂ ਆਪਾਂ ਸਟੇਟ 'ਚ ਕੀ ਚਾਹੀਦਾ ਹੁੰਦਾ ਕਿ ਹੁਣ ਬੰਦਾ ਦੂਜੀ ਸਟੇਟ ਦਾ ਹੋਵੇ ਤੇ ਉਹਨਾਂ ਨੇ ਆਪਣੇ ਜਿਹੜੇ ਚੰਦ ਬੰਦੇ, ਯਾਨੀ ਕਿ ਥੋੜ੍ਹੇ ਜਿਹੜੀ ਐਵਰੇਜ ਹੈਗੇ ਆ, ਇਮੀਗ੍ਰੈਂਟ ਹੁੰਦੇ ਆ, ਦੂਜੇ ਸਟੇਟਾਂ ਦੇ ਬੰਦੇ ਆਏ, ਤਾਂ ਉਹਨਾਂ ਵਾਸਤੇ ਥੋੜ੍ਹਾ ਜਾਂ ਬਾਹਰ ਦਾ ਬੰਦਾ, ਉਹਨਾਂ ਆਪਣੀ ਲੈਂਗੁਏਜ ਥੋੜ੍ਹਾ ਬੰਦ ਕਰ ਦੇਣੀ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ
ਉਹਨਾਂ ਕਹਿਣਾ ਯਾਰ ਇਹ ਪੰਜਾਬੀ ਸਾਡੀ ਅਫੀਸ਼ੀਅਲ ਇੱਥੇ ਸਟੇਟ ਦੀ, ਤਾਂ ਆਪਾਂ ਉਹ ਚਲਾਉਣੀ ਹੈ ਨਾ।
ਬਿਲਕੁਲ। ਹਾਂਜੀ
ਤਾਂ ਉਹ ਉਸੀ ਹਿਸਾਬ ਨਾਲ ਫਾਰ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਮੈਂ ਕਿ ਇਹ ਪੰਜਾਬ ਦੇ ਬਾਰੇ। ਤੇ ਇੱਥੇ catalonia ਹੈਗਾ, catalan ਦੀ ਆਪਣੀ ਹੈਗੀ ਹੈ, ਇਹਨਾਂ ਦਾ ਆਪਣਾ ਇੱਕ ਕਲਚਰ ਵੀ ਹੈਗਾ, ਇੱਕ ਕਲਚਰ ਹੈ, ਇਹਨਾਂ ਦੀ ਆਪਣੀ ਲੈਂਗੁਏਜ ਹੈ, ਤੇ ਇਹਨਾਂ ਨੇ ਸਾਰੀ ਪ੍ਰੈਫਰੈਂਸ ਉਹਨੂੰ ਦੇ ਰਿਹਾ।
ਜੀ, ਬਿਲਕੁਲ
ਔਰ ਇਹ ਗੱਲ ਜਿਹੜੀ ਪਾਰਲੀਮੈਂਟ 'ਚ ਅਪਰੂਵਲ ਹੋ ਚੁੱਕੀ ਹੈ। ਤੇ ਮੇਰੇ ਵੀਰ ਭੈਣ ਭਰਾ ਜੋ ਵੀ ਹੈ ਇੱਥੇ ਆਏ ਆ, ਤਾਂ ਕੋਸ਼ਿਸ਼ ਕਰਿਓ ਹੁਣ ਅੱਜ ਤੋਂ ਸ਼ੁਰੂ ਕਰ ਦਿਓ।
ਬਿਲਕੁਲ
ਮੈਂ ਨਹੀਂ ਕਹਿ ਰਿਹਾ ਯਾਰ ਮਾਸਟਰ ਬਣ ਜਾਓ, ਪਰ ਕੁਛ ਨਾ ਕੁਛ ਬੇਸਿਕ ਤੁਹਾਨੂੰ ਪਤਾ ਹੋਣਾ ਚਾਹੀਦਾ। ਜਿਹੜਾ ਆਪਾਂ ਸਮਝ ਲਓ ਕੂੜਾ ਰੱਖਿਆ ਹੋਇਆ, ਉਹ ਵੀ catalan 'ਚ ਲਿਖਿਆ ਹੋਏਗਾ।
ਬਿਲਕੁਲ
ਜੋ ਵੀ ਚੀਜ਼ਾਂ ਹੋਣੀਆਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਆਪਾਂ ਕਿਹੜੇ ਡਾਇਰੈਕਸ਼ਨ 'ਤੇ ਜਾ ਰਹੇ, ਉਹ ਵੀ catalan 'ਚ। ਤਾਂ ਤੁਹਾਨੂੰ ਇਹ ਜਿਹੜੀ ਬੇਸਿਕ ਚੀਜ਼ਾਂ ਹੈਗੀਆਂ, ਇਹ ਆਪਾਂ catalan 'ਚ, ਤਾਂ ਇਹ ਕੋਈ ਬੁਰੀ ਚੀਜ਼ ਨਹੀਂ ਹੈਗੀ।
ਬਿਲਕੁਲ
ਤਾਂ catalan ਵੀ ਸਿੱਖਣਾ ਬਹੁਤ ਜ਼ਰੂਰੀ ਹੈ। ਤਾਂ ਬਹੁਤ ਇੰਨਾ ਕੋਈ ਔਖਾ ਨਹੀਂ ਹੈਗਾ, ਜਿੱਦਾਂ ਆਪਾਂ ਸਪੈਨਿਸ਼ ਬੋਲੀ ਜਾਂਦੇ, ਉੱਦਾਂ ਹੀ catalan ਹੈਗੀ ਹੈ, ਠੀਕ ਹੈ ਨਾ ਜੀ?
ਬਿਲਕੁਲ ਜੀ,
ਤਾਂ ਮੈਂ ਇਹੀ ਮੇਰੇ ਵੱਲੋਂ ਇੱਕ ਸੁਜੈਸ਼ਨ ਹੈ ਸਾਰਿਆਂ ਨੂੰ, ਇਹੀ ਸੁਨੇਹਾ ਹੈ ਕਿ catalan ਸਾਰੇ ਬੰਦੇ ਸਿੱਖੋ।
ਬਿਲਕੁਲ। ਜੇਕਰ ਇਹ ਰੂਲ ਅਪਲਾਈ ਹੋ ਜਾਂਦਾ, ਜੇਕਰ ਤੁਸੀਂ ਜਿਸ ਤਰ੍ਹਾਂ ਕਿ ਬਾਰਡਰ ਦੇ ਉੱਤੇ ਆਪਣੀ ਮੋਸਸ ਕੁਆਦਰਾ ਲਗਾ ਦਿੰਦੇ ਆ, ਤੇ ਜੇਕਰ ਤੁਸੀਂ ਐਗਜ਼ਾਮਪਲ ਤੁਸੀਂ ਮੈਡਰਿਡ ਜਾਂਦੇ ਹੋ ਤੇ ਮੈਡਰਿਡ ਤੋਂ ਵਾਪਸ ਆਉਂਦੇ ਤੁਹਾਡੇ ਕੋਲ ਪੇਪਰ ਨਹੀਂ ਹੈ, ਤੇ ਤੁਹਾਨੂੰ ਰਸਤੇ ਚੈੱਕ ਕਰ ਲੈਂਦੇ ਆ ਤੇ ਤੁਹਾਡੀ ਐਂਟਰੀ, ਇਹ ਹਜੇ ਸਾਨੂੰ ਇਸ ਗੱਲ ਦਾ ਪੂਰੀ ਹਲੇ ਜਾਣਕਾਰੀ ਨਹੀਂ ਹੈ ਕਿ ਹੋ ਸਕਦਾ ਤੁਹਾਨੂੰ ਐਂਟਰੀ ਨਾ ਦੇਣ ਤੁਹਾਨੂੰ।
ਇਹ ਹੋ ਸਕਦਾ ਤੁਹਾਡੇ ਇੰਟਰਵਿਊ, ਹਾਂ, ਅਗਰ ਤੁਸੀਂ ਹਾਂ ਪੇਪਰ ਨਾ ਹੋਣ, ਅਗਰ ਤੁਹਾਡਾ ਉਹਨਾਂ ਨੇ ਕੁਐਸਚਨ ਕਰ ਲਿਆ, ਯਾਨੀ ਕਿ ਤੁਹਾਡੇ ਜਿੱਥੇ ਬਾਰਡਰ ਐਂਟਰੀ ਜਿੱਥੇ ਵੀ ਹੈਗੀ ਹੈ, ਪੁਲਿਸ ਚੈੱਕ ਕਰ ਲੈਂਦੀ ਹੈ, ਉਹਨਾਂ ਦੀ ਮਰਜ਼ੀ ਹੈ ਕਿ ਤੁਹਾਨੂੰ ਐਂਟਰੀ ਦੇਣ ਨਾ ਦੇਣ, ਕਿਉਂਕਿ ਉਹਨਾਂ ਜੋ ਵੀ ਤੁਹਾਨੂੰ ਉਹਨਾਂ ਬੇਸਿਕ ਚੀਜ਼ਾਂ ਹੈਗੀਆਂ ਪੁੱਛਣਗੇ, ਤੁਸੀਂ ਉਹਦਾ ਜਵਾਬ ਨਹੀਂ ਦੇ ਸਕਦੇ ਹੋ, ਤੇ ਤੁਸੀਂ ਕੀ ਪਤਾ ਤੁਸੀਂ ਇੱਥੇ ਰਹਿ ਰਹੇ ਹੋ ਜਾਂ ਨਹੀਂ ਰਹਿ ਰਹੇ ਹੋ, ਹੈ ਨਾ?
ਬਿਲਕੁਲ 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 ਬਿਲਕੁਲ।
ਇਹ ਜਿਹੜਾ ਥੋੜ੍ਹਾ ਜਿਹਾ ਜਿਹੜੀ ਚੀਜ਼ਾਂ ਕੁਛ ਹੈਗੀ ਆ, ਆਪਣੇ ਧਿਆਨ 'ਚ ਰੱਖ ਕੇ, ਆਪਣੇ ਦਿਮਾਗ 'ਚ ਰੱਖ ਕੇ ਇਹਨਾਂ ਨੂੰ ਜ਼ਰੂਰ ਤੁਸੀਂ ਅੱਜ ਤੋਂ ਹੀ ਕੋਸ਼ਿਸ਼ ਸ਼ੁਰੂ ਕਰ ਦਿਓ।
ਜੀ ਜੀ,
ਸਾਰੇ ਜਿਹੜੇ ਵੀ ਹੈ, ਤਾਂ ਪੜ੍ਹੇ ਹੈ ਨਹੀਂ ਹੈ, ਕੁਛ ਵੀ ਹੈ, ਥੋੜ੍ਹਾ ਬਹੁਤ ਜਿਹੜੇ ਬੇਸਿਕ ਜਿਹੜੀ catalan ਸਿੱਖਣਾ ਸ਼ੁਰੂ ਕਰ ਦਿਓ ਤੇ ਸੁਣੋ, ਬੋਲੋ, ਲਿਖੋ, ਹੈ ਨਾ?
ਬਿਲਕੁਲ
ਲਿਖਣਾ ਨਹੀਂ ਆਉਂਦਾ, ਬੋਲੋ ਤਾਂ ਸਹੀ, ਸੁਣੋ, ਦੋ ਚੀਜ਼ਾਂ ਤਾਂ ਹੈਗੀਆਂ।
ਬਿਲਕੁਲ ਬਿਲਕੁਲ ਜੀ। ਬਹੁਤ ਸਾਰੇ ਲੋਕਾਂ ਦੇ ਸਵਾਲ ਆ ਰਹੇ ਸੀ ਕਿ ਅਸੀਂ ਹੋਰ ਕੰਟਰੀ ਤੋਂ ਵਾਪਸ ਆਉਣਾ, ਇੱਧਰ ਸਪੇਨ ਆਉਣਾ ਚਾਹੁੰਦੇ ਹਾਂ, ਜਾਂ ਫਿਰ ਸਪੇਨ ਤੋਂ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ, ਜਾਂ ਫਰਾਂਸ ਵਗੈਰਾ ਜਾਣਾ ਚਾਹੁੰਦੇ ਹਾਂ, ਜਾਂ ਪੁਰਤਗਾਲ ਵਾਪਸ ਜਾਣਾ ਚਾਹੁੰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੈਕਿੰਗ ਚੱਲ ਰਹੀ ਹੈ, ਕਿਉਂਕਿ ਹਰ ਪਾਸੇ ਬਾਰਡਰ 'ਤੇ ਪੁਲਿਸ ਲੱਗੀ ਹੋਈ ਹੈ ਤੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਜਿਹੜੇ ਇਮੀਗ੍ਰੈਂਟਸ ਨੇ Spain 'ਚ ਪਾਰਲੀਮੈਂਟ ਤੋਂ ਕਰਵਾ ਕੇ ਵਾਪਸ ਆਪਣੀ ਕੰਟਰੀ ਜਿੱਥੇ ਉਹ ਰਹਿ ਰਹੇ ਨੇ, ਜਾਂ ਫਿਰ ਪੈਰਿਸ ਰਹਿ ਰਹੇ ਨੇ ਜਾਂ ਫਿਰ ਜਰਮਨ ਕਿਤੇ ਵੀ ਰਹਿ ਰਹੇ ਨੇ, ਉਹ ਉੱਥੋਂ ਵਾਪਸ ਚਲੇ ਜਾਂਦੇ ਨੇ।
ਬਿਲਕੁਲ ਬਿਲਕੁਲ
ਇਸ ਕਰਕੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਇਸ ਚੀਜ਼ ਦਾ। ਤੇ ਹੁਣ ਤੁਸੀਂ ਧਿਆਨ ਰੱਖੋ, ਜੇਕਰ ਤੁਸੀਂ ਇੱਥੇ ਵਾਪਸ ਆਉਂਦੇ ਹੋ, ਰੀਨਿਊ ਕਰਵਾਉਣ ਵਾਸਤੇ ਆਉਂਦੇ ਹੋ ਪਾਰਲੀਮੈਂਟ ਤੋਂ ਆਪਣੀ, ਤਾਂ ਤੁਸੀਂ ਜੇਕਰ ਵਾਪਸ ਜਾ ਰਹੇ ਹੋ ਤੇ ਬੜੇ ਹੀ ਧਿਆਨ ਨਾਲ ਜਾਓ, ਕਿਉਂਕਿ ਚੈਕਿੰਗ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਦਿਨ ਭਰ ਦਿਨ ਜਿਹੜੇ ਆ ਰੂਲਸ ਬਹੁਤ ਜ਼ਿਆਦਾ ਸਖਤ ਹੁੰਦੇ ਜਾ ਰਹੇ ਨੇ।
ਬਿਲਕੁਲ ਜੀ, ਬਿਲਕੁਲ, ਇਹ ਬਹੁਤ ਧਿਆਨ ਰੱਖਣ ਕਿ ਉਹਨੂੰ ਹਰ ਚੀਜ਼ ਦਾ ਪਤਾ ਲੱਗ ਚੁੱਕਿਆ। ਤੇ ਜਿਹੜੇ ਬੰਦੇ ਜਿਹੜੇ ਜਿੱਦਾਂ ਦੱਸਿਆ ਆਪਣੇ ਸਾਹਿਲ ਸਾਹਿਬ ਨੂੰ ਦੱਸਿਆ ਕਿ ਹਾਂਜੀ ਇੱਥੇ ਇਹਨਾਂ ਨੇ ਨਾਮ ਲਿਖਾਇਆ ਤੇ ਕੰਮ ਕਿੱਥੇ ਕਰ ਰਹੇ, ਤਾਂ ਥੋੜ੍ਹਾ ਉਹਦਾ ਬਾਕੀ ਗੌਰਮੈਂਟ ਨੇ ਹੁਣ ਸਖਤਾਈ ਬਹੁਤ ਕੀਤੀ ਹਰ ਪਾਸੇ, ਸਾਰੇ Spain 'ਚ ਹੀ ਹੈਗੀ ਹੈ। ਬਟ ਇਹ ਜਿਹੜਾ ਇੱਧਰ ਹੈਗਾ ਆਪਣਾ ਬਾਰਡਰ ਜਿਹੜਾ ਹੈਗਾ, ਕਿਉਂਕਿ ਜ਼ਿਆਦਾ ਜਿਹੜੇ ਲੋਕੀ ਹੈਗੇ ਆ ਇੱਧਰੋਂ ਐਂਟਰ ਹੁੰਦੇ ਆ, ਤੇ ਆਪਣਾ ਪੂਰਾ ਖਿਆਲ ਧਿਆਨ ਨਾਲ ਆਪਣਾ ਕੰਮ ਕਰਿਓ।
ਜੀ, ਬਾਕੀ ਅੱਗੇ ਜੋ ਵੀ ਜਿੰਨੀ ਵੀ ਅਪਡੇਟ ਆਏਗੀ, ਅਸੀਂ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ। ਤੇ ਫਿਲਹਾਲ ਤੁਸੀਂ ਸਿਰਫ ਇਸ ਚੀਜ਼ ਦੇ ਉੱਤੇ ਖਿਆਲ ਰੱਖਣਾ, ਤੁਸੀਂ ਧਿਆਨ ਆਪਣਾ ਜੋ ਵੀ ਧਿਆਨ ਦੇ ਨਾਲ ਰਹਿਣਾ ਆ ਤੇ ਕੋਈ ਵੀ ਇੱਦਾਂ ਦੀ ਐਕਟੀਵਿਟੀ ਨਹੀਂ ਕਰਨੀ ਹੈ, ਕੁਛ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਕਿ ਤੁਹਾਡੇ ਲਈ ਜੋ ਕਿ ਆ ਤੁਹਾਡੇ ਘਾਟੇ ਦਾ ਸੌਦਾ ਹੋ ਸਕੇ।
ਹਾਂ, ਇੱਕ ਗੱਲ ਹੋਰ ਬੜੀ ਸਪੈਸ਼ਲ ਹੈਗੀ ਹੈ, ਇਸ ਗੌਰਮੈਂਟ ਨੇ ਡਿਮਾਂਡ ਕੀਤੀ ਹੈ ਕਿ ਜਦੋਂ ਸਾਨੂੰ ਇਮੀਗ੍ਰੈਂਟ ਚਾਹੀਦੇ ਹੋਣਗੇ ਨਾ, ਉਹ ਕਹਿੰਦੇ ਸਾਨੂੰ ਕਿਸ ਕੈਟਾਗਰੀ ਦੀ ਸਾਨੂੰ ਜ਼ਰੂਰਤ ਹੈਗੀ ਹੈ, ਉਸ ਟਾਈਪ ਦੇ ਯਾਨੀ ਕਿ ਉਹਨਾਂ ਨੇ ਕੈਟਾਗਰੀ ਜਿਹੜੀ ਹੈਗੀ ਹੈ ਉਹੀ ਅਸੀਂ ਲੈਣੇ ਆ।
ਬਿਲਕੁਲ, ਹਾਂਜੀ। ਹਾਂਜੀ। ਬਿਲਕੁਲ।
ਸਾਨੂੰ ਇਹ ਨਹੀਂ ਕਿ ਜਿਹੜਾ ਵੀ ਆਇਆ, ਉਹ ਕਹਿ ਰਹੇ ਕਿ ਜਿੰਨੀ ਸਾਨੂੰ ਜ਼ਰੂਰਤ ਹੈਗੀ ਹੈ, ਜਿਸ ਕੈਟਾਗਰੀ ਦੀ ਸਾਨੂੰ ਵਰਕਰ ਦੀ ਲੋੜ ਹੈਗੀ, ਇਮੀਗ੍ਰੈਂਟ ਦੀ ਲੋੜ ਹੈ, ਅਸੀਂ ਉਹੀ ਹੀ ਲੈਣੇ ਆ।
ਬਿਲਕੁਲ।
ਇਹ ਨਹੀਂ ਕਿ ਤੁਸੀਂ ਸਾਰੇ ਜਿੱਦਾਂ ਭੇਜੀ ਆ ਰਹੇ ਆ ਜਾਂ ਆਈ ਆ ਰਹੇ ਆ ਨਾ ਸਾਰੇ।
ਬਿਲਕੁਲ। ਬਿਲਕੁਲ।
ਉਹ ਕਹਿੰਦੇ ਇਹ ਬੜੀ ਉਹਨਾਂ ਨੇ ਬੜੀ ਖਾਸ ਗੱਲ ਕੀਤੀ ਹੈ ਕਿ ਅਸੀਂ ਆਪਣੀ ਮਰਜ਼ੀ ਨਾਲ ਜਿਹੜੀ ਸਾਨੂੰ ਜ਼ਰੂਰਤਾਂ ਹੈਗੀਆਂ ਉਹਦੇ ਵਾਸਤੇ ਹੀ ਅਸੀਂ ਇਮੀਗ੍ਰੈਂਟ ਲਵਾਂਗੇ।
ਬਿਲਕੁਲ। ਬਿਲਕੁਲ। ਬਿਲਕੁਲ।
ਬਾਕੀ ਜਿਹੜਾ ਬੰਦਾ ਗਲਤ ਹੁੰਦਾ ਹੈ ਉਹ ਆਪੇ ਜ਼ਿੰਮੇਵਾਰ ਹੈ। ਤੇ ਇਹ ਜਿਹੜੀ ਇੱਥੇ ਦੀ ਗੌਰਮੈਂਟ ਹੈਗੀ, ਇੱਥੇ ਦੀ ਮੋਸੋ ਸਕੁਆਦਰਾ ਪੁਲਿਸ ਹੈਗੀ ਹੈ, ਉਹੀ ਤੁਹਾਨੂੰ ਡਿਪੋਰਟ ਕਰ ਸਕਦੀ ਹੈ, ਉਹੀ ਸਭ ਕੁਝ ਕਰ ਸਕਦੀ ਹੈ।
ਬਿਲਕੁਲ।
ਇਹ ਨਹੀਂ ਹੈਗਾ ਕਿ ਪਹਿਲਾਂ ਹੁੰਦਾ ਹੈ ਕਿ ਇੱਥੇ ਦਾ ਕੇਸ ਉਹ ਜਿਹੜਾ ਦੂਜੇ ਨੂੰ ਮਤਲਬ ਦਿੰਦੇ ਸੀ, ਉਹਨਾਂ ਦੇ ਹੱਥ ਦੇ ਦਿੰਦੇ ਤੇ ਉਹ ਜੋ ਮਰਜ਼ੀ ਕਰਨਾ ਨੈਸ਼ਨਲ ਪੁਲਿਸ।
ਬਿਲਕੁਲ।
ਉਹਨਾਂ ਨੇ ਨਹੀਂ, ਜੋ ਵੀ ਹੈਗਾ ਇਹਨਾਂ ਨੇ ਆਪੇ ਡਿਸਾਈਡ ਕਰਕੇ ਇਹਨਾਂ ਕੋਲੋਂ ਅਥਾਰਟੀ ਆ ਚੁੱਕੀ ਹੈ ਕਿ ਬੰਦੇ ਨੂੰ ਡਿਪੋਰਟ ਕਰ ਸਕਦੇ। ਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਕਹਾਂਗਾ ਕਿ ਜਿਹੜਾ ਤੁਸੀਂ ਪਹਿਲਾਂ ਕੁਝ ਕੀਤਾ ਹੈ, ਹੁਣ ਤੁਸੀਂ ਥੋੜ੍ਹਾ ਸੁਧਾਰ ਕਰਕੇ ਤੇ ਹਰ ਚੀਜ਼ ਲਿਮਟ ਦੇ ਵਿੱਚ ਉਹਨਾਂ ਕਾਇਦੇ ਕਾਨੂੰਨ 'ਚ ਰਹਿ ਕੇ ਉਹ ਕਰੋ ਕਿ ਤੁਹਾਡਾ ਜੋ ਏਮ ਹੈ ਉਹ ਤੁਹਾਡਾ ਪੂਰਾ ਹੋ ਜਾਵੇ।
ਬਿਲਕੁਲ।
ਇਹ ਨਾ ਹੋਏ ਕਿ ਕੱਲ੍ਹ ਨੂੰ ਕੋਈ ਇੱਦਾਂ ਦੇ ਤੁਸੀਂ ਚੱਕਰ 'ਚ ਆ ਜਾਓ ਤੇ ਆਪਣਾ ਇਹ ਜਿਹੜਾ ਇੱਥੋਂ ਜਿਹੜੇ ਆਰਡਰ ਹੋਣਗੇ ਸਿੱਧਾ ਪਕੜ ਕੇ ਆਪਣੇ ਜਹਾਜ਼ ਜਿੱਦਾਂ ਦੂਜੇ ਮੁਲਕ ਚੜ੍ਹਾ ਰਹੇ, ਇਹ ਵੀ ਕਰਨ, ਹੈ ਨਾ। ਪਲੀਜ਼।
ਬਿਲਕੁਲ ਬਿਲਕੁਲ। ਜੇਕਰ ਤੁਹਾਡਾ ਕੋਈ ਸਵਾਲ ਹੋਵੇ ਜਾਂ ਕੋਈ ਗੱਲ ਪੁੱਛਣੀ ਹੋਵੇ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਸਾਡੇ Telegram ਦੇ ਚੈਨਲ ਦੇ ਉੱਤੇ। WhatsApp number ਹੈ, ਤੁਸੀਂ ਸਾਨੂੰ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ। ਜੇਕਰ ਤੁਸੀਂ ਜਸਪਾਲ ਜੀ ਨਾਲ ਕੰਟੈਕਟ ਕਰਨਾ ਹੋਵੇ ਤੇ ਤੁਸੀਂ ਇਹਨਾਂ ਦੇ ਮੋਬਾਈਲ ਨੰਬਰ ਦੇ ਉੱਤੇ, ਤੁਸੀਂ ਇਹਨਾਂ ਦੇ WhatsApp 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੁਸੀਂ ਆਪਣਾ ਨੰਬਰ ਦੱਸ ਦਿਓ ਇੱਕ ਵਾਰ ਫਿਰ।
ਹਾਂਜੀ, ਠੀਕ ਹੈ ਜੀ। ਮੇਰਾ ਨਾਮ ਜਸਵਾਲ, ਜਿੱਦਾਂ ਸਾਹਿਲ ਸਾਹਿਬ ਦੱਸਿਆ, ਮੇਰਾ ਟੈਲੀਫੋਨ ਨੰਬਰ ਹੈਗਾ 687227079।
687227079।
ਜੀ, ਮਿਲਦੇ ਹਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤੇ ਨਵੇਂ ਮੁੱਦੇ ਦੇ ਨਾਲ। ਤਦ ਤੱਕ ਲਈ ਧੰਨਵਾਦ, ਧੰਨਵਾਦ ਤੁਹਾਡਾ।
ਧੰਨਵਾਦ ਜੀ ਸਾਰੇ ਸਾਰੇ ਸਰੋਤਿਆਂ ਦਾ ਤੇ ਸਾਡੇ ਚੈਨਲ ਦਾ, ਤੇ ਬਹੁਤ ਧੰਨਵਾਦੀ ਆ ਆਪਾਂ ਤਹਿ ਦਿਲ ਨਾਲ ਇਹਨਾਂ ਦਾ ਧੰਨਵਾਦ ਫਿਰ ਕਰਨੇ ਆ ਤੇ ਤੁਸੀਂ ਸਾਰੇ ਸਰੋਤਿਆਂ ਦਾ ਵੀ ਕਿ ਆ ਜਿਹੜੇ ਤੁਸੀਂ ਚੈਨਲ ਨੂੰ ਸੁਣਦੇ ਹੋ, ਇਹਨਾਂ ਨੂੰ ਤੁਸੀਂ ਹੌਸਲਾ ਵਧਾਈ ਕਰਦੇ ਹੋ ਤੇ ਹਮੇਸ਼ਾ ਅਸੀਂ ਉਮੀਦ ਕਰਾਂਗੇ ਤੁਸੀਂ ਇੱਦਾਂ ਹੀ ਇਹਨਾਂ ਨਾਲ ਸਾਥ ਦਿੰਦੇ ਰਹੋਗੇ ਤੇ ਧੰਨਵਾਦ ਸਾਰਿਆਂ ਦਾ।
ਬਿਲਕੁਲ।